ਇਹਦੇ ਵਿੱਚ ਅਹ, ਚੱਲ ਰਿਹਾ ਜਿਹੜਾ ਰੋਂਗ ਸਾਈਡ ਜਦੋਂ ਜਾ ਰਹੇ, ਮੇਨ ਹਾਈਵੇ ਆ, ਬਹੁਤ ਤੇਜ਼ ਸਪੀਡ ਨਾਲ ਇਧਰੋਂ ਗੱਡੀਆਂ ਆ ਰਹੀਆਂ, ਕਾਰਾਂ ਆ ਰਹੀਆਂ ਨੇ, ਟਰੱਕ ਆ ਰਹੇ ਨੇ। ਜਦੋਂ ਅਸੀਂ ਰੋਂਗ ਸਾਈਡ ਜਾਂਦੇ ਆ ਤੇ ਜਿਹੜਾ ਅਗਲਾ ਡਰਾਈਵਰ ਆ ਉਹ ਹੋ ਜਾਂਦਾ। ਸੋ ਬੇਨਤੀ ਇਸ ਗੱਲ ਦੀ, ਰੋਂਗ ਸਾਈਡ ਨਾ ਜਾਓ, ਆਪਦੇ ਨਾਲ ਦਿਆਂ ਨੂੰ ਵੀ ਅਵੇਅਰ ਕਰੋ। ਲਿਆਓ ਜੀ
ਫਿਰ ਰਹਿਣਾ।
ਮੇਰੀ ਕਾਪੀ ਹੈਗੀ ਹੈ ਜੀ, ਕਾਪੀ ਤੇ।
ਆਪਕੀ ਕਾਪੀ ਲੈ ਕੇ ਦਫ਼ਤਰ ਆ ਜੀ।
ਰੋਂਗ ਸਾਈਡ ਜਾ ਰਹੇ ਹੋ, ਉਸ ਸਾਈਡ ਮੇਨ ਹਾਈਵੇ ਆ, ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਗੱਡੀਆਂ ਤੇ ਟਰੱਕ ਆ ਰਹੇ ਨੇ। ਤੁਹਾਡੀ ਇਸ ਗਲਤੀ ਨਾਲ ਬਹੁਤ ਵੱਡਾ ਹਾਦਸਾ ਹੋ ਸਕਦਾ ਹੈ। ਇਸ ਕਰਕੇ ਤੁਹਾਨੂੰ ਅਸੀਂ ਜਿਹੜਾ ਇਹ ਹੈ ਇਹ ਅਸੀਂ ਬੰਦ ਕਰਤਾ ਤੁਹਾਡਾ ਵਹੀਕਲ ਤੇ ਇਹ ਤੁਸੀਂ ਆਪਣੀ ਚਾਰਾ ਕਰਕੇ ਆਪਦਾ ਚਾਲਾਨ ਕਰ ਸਕਦੇ ਹੋ, ਤੁਸੀਂ ਜਾ ਸਕਦੇ ਹੋ।
ਡਾਕੂਮੈਂਟ ਆਪਕੀ ਲੈ ਕੇ ਸਾਥ ਰਹੇਗਾ। ਜਾਓ ਜੀ। ਮੈਂ
ਬਾਈ ਕੋਨੋ ਬਾਈ ਕੋਨੋ ਜੀ।
ਨਾ ਨਾ ਕੋਈ। ਇਹਦਾ ਬਣਾ।
ਹੋਰ ਅਫਸਰ ਅਸੀਂ ਬੰਦ ਕਰ ਰਹੇ ਹਾਂ ਕੁਛ ਨਹੀਂ, ਅੱਗੇ ਵੀ ਅਸੀਂ ਕਰਦੇ ਰੋਂਗ ਸਾਈਡ ਨਹੀਂ ਜਾਣਾ ਜੀ। ਬਸ ਤੁਹਾਡਾ ਘਰ ਕੀ ਹੈ, ਤੁਸੀਂ ਸਹੀ ਰਸਤੇ ਜਾਓ, ਕਿਉਂਕਿ ਹਾਦਸੇ ਹੋ ਰਹੇ ਆ, ਆਪਾਂ ਇਹਨਾਂ ਨੂੰ ਬਚਾਉਣਾ ਹੈ। ਉਹ ਤੁਸੀਂ ਤਾਂ ਮੇਰੇ ਸਾਹਮਣੇ
ਜਦ ਤੁਸੀਂ ਕੰਮ ਦਾ ਬਣਾਉਣ ਲੱਗੇ ਕਿੱਥੇ ਜਾਓ, ਕਿੱਥੇ ਜਾਓ, ਕਿੱਥੇ ਜਾਓ?
ਗੁਰਭੇਜ ਫਿਰ ਉੱਪਰ ਦੀ ਆਓ, ਲੋਕਾਂ ਨੂੰ ਬਣਾਉਣਾ ਤੁਸੀਂ ਨੇੜੇ ਆਓ। ਬੇਟੇ ਬੇਟੇ, ਸਹੀ ਰਸਤੇ ਆਓ।
ਆ ਵੇ ਦੱਸ ਲੈਣੇ।
ਤੁਹਾਡੀ ਇੱਕ ਪੜ੍ਹੇ ਲਿਖੇ ਤੁਸੀਂ ਨੌਜਵਾਨ ਹੋ, ਤੁਹਾਡੀ ਇੱਕ ਮਾੜੀ ਜਿਹੀ ਗਲਤੀ ਨਾਲ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਤੁਸੀਂ ਗਲਤ ਹੋ, ਤੁਸੀਂ ਸੁਧਾਰੋ। ਤੁਸੀਂ ਰੋਂਗ ਸਾਈਡ ਜਾ ਰਹੇ ਹੋ, ਇਹ ਇਹ ਰੋਂਗ ਸਾਈਡ ਕਿੰਨੀਆਂ ਫਾਸਟ ਗੱਡੀਆਂ ਹਰ ਇੱਕ ਪਹਿਲਾਂ ਗੱਲ ਸੁਣੋ, ਧਿਆਨ ਨਾਲ, ਨਾਲ ਨਾ ਕਰੋ।
ਕੋਈ ਵਿੱਚ ਤਾਂ ਗੱਲ ਤਹਿਰੀਰ ਕੋਈ ਵੀ
ਹੈ ਹਾਦਸਾ ਹੋ ਸਕਦਾ ਬਹੁਤ ਵੱਡਾ।
ਹਾਂਜੀ।
ਤੁਸੀਂ ਪੜ੍ਹੇ ਲਿਖੇ ਹੋ, ਲੇਕਿਨ ਤੁਸੀਂ ਬਹੁਤ ਵੱਡੀ ਅਣਗਹਿਲੀ ਕਰ ਰਹੇ ਹੋ। ਤੁਹਾਡੀ ਇਸ ਅਣਗਹਿਲੀ ਨਾਲ ਬਹੁਤ ਵੱਡਾ ਹਾਦਸਾ ਹੋ ਸਕਦਾ। ਇਸ ਨੂੰ ਤਰਪਾਲ ਨਾਲ ਢੱਕ ਕੇ ਢੱਕ ਕੇ ਚੱਲਣਾ ਹੈਗਾ ਤੇ ਅੱਗੇ ਤੋਂ ਇਦਾਂ ਦੀ ਕੋਈ ਗਲਤੀ ਨਹੀਂ ਕਰਨੀ।
ਠੀਕ ਹੈ ਸਰ, ਜਦੋਂ।
ਔਰ ਆਪਦੇ ਜਿਹੜੇ ਮਾਲਕ ਨੇ, ਉਹਨਾਂ ਨਾਲ ਮੇਰੇ ਮੇਰਾ ਨੰਬਰ ਲੈ ਕੇ ਜਾਓ, ਮੇਰੇ ਨਾਲ ਗੱਲ ਕਰੋ ਉਹਨਾਂ ਦੀ।
ਹਾਂਜੀ।
ਔਰ ਹੋਰ ਵੀ ਟਰਾਲੀਆਂ ਜਿਹੜੀਆਂ ਤੁਹਾਡੀਆਂ ਨਿਕਲਦੀਆਂ ਨੇ, ਪੂਰੇ ਪ੍ਰੋਪਰ ਤਰੀਕੇ ਨਾਲ ਢੱਕ ਕੇ ਲੈ ਕੇ ਜਾਓ, ਜਿਹੜਾ ਆਪਾਂ ਹਾਦਸਿਆਂ ਤੋਂ ਬਚ ਸਕੀਏ। ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜਾ ਅੱਜ ਗੋਧੀ ਵਾਲਾ ਸਟੇਡੀਅਮ ਦੇ ਕੋਲੇ ਜਿਹੜੇ ਰੋਂਗ ਸਾਈਡ ਵਹੀਕਲ ਜਾ ਰਹੇ ਨੇ, ਕਾਰਾਂ, ਮੋਟਰਸਾਈਕਲ ਜਾਂ ਈ ਰਿਕਸ਼ੇ ਜਿਹੜੇ ਜਾ ਰਹੇ ਨੇ, ਉਹਨਾਂ ਦੇ ਰੋਂਗ ਸਾਈਡ ਅਸੀਂ ਉਹਨਾਂ ਨੂੰ ਅਹ, ਸਮਝਾ ਰਹੇ ਹਾਂ ਵੀ ਰੋਂਗ ਸਾਈਡ ਜਿਹੜੇ ਹਾਦਸੇ ਹੁੰਦੇ ਨੇ ਔਰ ਨਾਲ ਦੀ ਨਾਲ ਜਿਹੜੇ ਚਾਲਾਨ ਵੀ ਕੀਤੇ ਜਾ ਰਹੇ ਨੇ। ਸਿਟੀ ਦੇ ਵੱਖਰੇ ਵੱਖਰੇ ਪੁਆਇੰਟਾਂ ਦੇ ਵੱਖਰੇ ਵੱਖਰੇ ਸਮੇਂ ਮੁਤਾਬਕ ਅਸੀਂ ਜਿਹੜੇ ਵੱਖ-ਵੱਖ ਥਾਵਾਂ ਤੇ ਜਿਹੜਾ ਟ੍ਰੈਫਿਕ ਪੁਲਿਸ ਆ, ਉਹ ਚਾਲਾਨ ਕਰ ਰਹੀ ਹੈ ਔਰ ਲੋਕਾਂ ਨੂੰ ਅਵੇਅਰ ਵੀ ਕਰ ਰਹੀ ਹੈ। ਹੁਣ ਤੱਕ ਲਗਭਗ ਸੱਤ ਅੱਠ ਚਲਾਨ ਕੀਤੇ ਜਾ ਚੁੱਕੇ ਹਨ ਜੀ, ਔਰ ਇਹ ਜਿਹੜੀ ਸਾਡੀ ਮੁਹਿੰਮ ਹੈ, ਇਹ ਲਗਾਤਾਰ ਜਾਰੀ ਰਹੇਗੀ। ਜਿਹੜਾ ਸੀਨੀਅਰ ਅਫਸਰ ਸਾਹਿਬਾਨਾਂ ਬਾਲਾ ਦੇ ਜੋ ਹੁਕਮ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾ ਰਹੀ ਹੈ ਜੀ, ਔਰ ਇਹਨਾਂ ਨੂੰ ਪੂਰਨ ਤੌਰ ਤੇ ਰੋਕਿਆ ਜਾਏਗਾ ਜਿਹੜੇ ਰੋਂਗ ਸਾਈਡ ਜਿਹੜੇ ਜਾ ਰਹੇ, ਪਬਲਿਕ ਜਾ ਰਹੇ। ਬਿਲਕੁਲ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਏਗਾ ਜੀ। ਜੋ ਵੀ ਟ੍ਰੈਫਿਕ ਨਿਯਮਾਂ ਦੇ ਪਾਲਣਾ ਨਹੀਂ ਕਰ ਰਿਹਾ ਤੇ ਕਾਨੂੰਨ ਮੁਤਾਬਕ ਉਹਨਾਂ ਦੇ ਤੁਰੰਤ ਜਿਹੜੀ ਢੁਕਵੀਂ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਜੀ, ਔਰ ਪਬਲਿਕ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਹੈ। ਆਪ ਜੀ ਦੇ ਮਾਧਿਅਮ ਰਾਹੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਕਿ ਟ੍ਰੈਫਿਕ ਪੁਲਿਸ ਔਰ ਪ੍ਰਸ਼ਾਸਨ ਦਾ ਪਬਲਿਕ ਸਾਥ ਦੇਵੇ। ਔਰ ਨਾਲ ਹੀ ਮੇਨ ਚੌਕ ਜੋਗਿੰਦਰ ਸਿੰਘ ਚੌਂਕ ਦੇ ਵਿੱਚ ਜੋ ਲੋਕ ਗੱਡੀਆਂ ਚੌਂਕ ਦੇ ਵਿੱਚ ਲਾ ਕੇ ਬੱਸ ਸਟੈਂਡ ਦੇ ਵਿੱਚ ਜਾਂਦੇ ਹਨ, ਉੱਥੇ ਅਸੀਂ ਬੋਰਡ ਵੀ ਲਿਖ ਕੇ ਲਾਏ ਨੇ ਵੀ ਕੋਈ ਵੀ ਜਿਹੜਾ ਪਬਲਿਕ ਜਾਂ ਅਹ, ਜੋ ਮੁਲਾਜ਼ਮ ਸਾਹਿਬਾਨ ਕਿਸੇ ਵੀ ਅਦਾਰੇ ਦੇ ਵਿੱਚ ਕੰਮ ਕਰਦੇ, ਉਹ ਮੇਨ ਚੌਂਕ ਦੇ ਵਿੱਚ ਗੱਡੀਆਂ ਨਾ ਪਾਰਕ ਕਰਨ ਔਰ ਜੇਕਰ ਕੋਈ ਇਸ ਤਰ੍ਹਾਂ ਦਾ ਕਰੇਗਾ ਤੇ ਅਸੀਂ ਤੁਰੰਤ ਉਹ ਜਿਹੜਾ ਅਹ, ਜਿਹੜੀ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ।